ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਖੜ੍ਹੇ ਹਾਂ ਪਿੰਡ ਬੁਗਰੇ ਤੇ ਆਪਾਂ ਲੱਗੇ ਹਾਂ ਜੀ ਆਹ ਬੇੜੀ ਦਾ ਇਲਾਜ ਕਰਨ। ਇਹ ਬੇੜੀ ਵੀਰੇ ਕਿਸੇ ਭਰਾ ਨੇ ਛੱਡਤੀ ਹੋਊਗੀ ਤੇ ਬਹੁਤ ਵਾਰੀ ਰਿਪੀਟ ਹੋਈ ਹੋਊਗੀ। ਬੱਚੀ ਬਹੁਤ ਸੋਹਣੀ ਆ, ਸੂਆ ਦਿੱਤਾ ਹੋਇਆ ਇੱਕ, ਉਹਦੇ ਨਾਲ ਸੁੱਕੀ ਹੋਈ ਹੈ, ਉਹਤੇ ਜਮੀ ਨਹੀਂ ਹੈ, ਜਮਾਂ ਡਰਾਈ ਹੈਗੀ। ਤੇ ਆਪਾਂ ਇਹਦਾ ਰਿਪੀਟਰ ਦਾ ਇਲਾਜ ਉਹ ਕਰਦੇ ਹੁੰਦੇ ਆ ਤੇ ਰਿਪੀਟਰ ਦਾ ਇਲਾਜ ਵੀਰੇ ਉਹੀ ਆ, ਇਹਦੇ ਨਾਲ ਪਸ਼ੂ ਬਹੁਤ ਰਹਿ ਗਏ। ਆਪਾਂ ਸਾਰਿਆਂ ਨਾਲੋਂ ਪਹਿਲਾਂ ਕਰਨਾ ਕੀ ਆ? ਸਾਰਿਆਂ ਨਾਲੋਂ ਪਹਿਲਾਂ ਆਪਾਂ ਇਹਦੇ ਵੀਰੇ ਲੈਣੀ ਆ ਮੈਟਰੀਸ਼ਿਪ। ਦੇਖ ਲਓ ਜੀ, ਮੈਟਰੀਸ਼ਿਪ ਆਉਂਦੀ ਆ ਵੀਰੇ ਇੰਟਰਬਟ ਕੰਪਨੀ ਦੀ, IU। ਲਓ ਜੀ, ਇੱਕ ਆਪਾਂ ਇਹਦੇ ਭਰਾਂਗੇ ਵੀਰੇ ਪਹਿਲਾਂ, ਸਾਰਿਆਂ ਨਾਲੋਂ ਪਹਿਲਾਂ ਅੱਜ। ਤੇ ਕੋਈ ਆਪਾਂ ਇਹਦੇ ਹਾਰਮੋਨ ਹੋਣਾ ਹੈਗਾ ਜਾਂ ਕਿ ਵਿਟਾਮਿਨ ਵਗੈਰਾ ਕੁਛ ਨਹੀਂ ਹੋਣਾ ਹੈਗਾ, ਕਿਉਂਕਿ ਇਹਦੀ ਲੋੜ ਨਹੀਂ ਇਹਨੂੰ ਹੈਗੀ, ਹੀਟ ਸਹੀ ਤੋੜਦੀ ਆ। ਤੇ ਉਹ ਤੋਂ ਬਾਅਦ ਆਪਾਂ ਨੂੰ ਸਮਾਨ ਜੋ ਖਵਾਉਣੇ ਹੁੰਦੇ ਆਪਾਂ, ਹਨਾ, ਦੇਖੋ ਆਪਣਾ 2.5 ਕਿਲੋ ਨਾਲ ਪਾਊਡਰ CRS, ਇਹ 2.5 ਕਿਲੋ ਪਾਊਡਰ CRS ਤੇ 200 ਗ੍ਰਾਮ ਨਾਲ ਬਰਦਨ ਆਪਣੇ ਵੀਰੇ ਆ। ਤੇ ਇਹ ਘੱਟ ਲੈ ਕੇ ਆ ਬਾਈ, ਤੇ 200 ਗ੍ਰਾਮ ਬਰਦਨ ਲੈਣਾ ਹੈਗਾ, ਇਹਦੇ ਵਿੱਚ ਮਿਕਸ ਕਰਨਾ ਆਪਾਂ ਨੇ ਇਹ ਚੀਜ਼ ਦੇ। ਤੇ ਦੋ ਡੱਬੀਆਂ ਸ਼ੱਕਰੋਮਿਨ ਦੀਆਂ, ਦੋ ਡੱਬੀਆਂ ਸ਼ੱਕਰੋਮਿਨ ਲੈ ਕੇ ਕੁੱਟ ਕੇ ਵਿੱਚ ਹੀ ਪਾਊਡਰ ਦੇ ਮਿਕਸ ਕਰ ਲਓ ਸਾਰਾ ਸਮਾਨ ਇਹਦੇ। ਇਹ ਸਾਰਾ ਸਮਾਨ ਵਿੱਚ ਰਲਾ ਕੇ ਡੇਲੀ 150 ਗ੍ਰਾਮ ਪਾਉਣਾ ਆਪਾਂ ਨੇ ਇੱਕ ਟਾਈਮ, ਤੇ ਲਗਾਤਾਰ 15-20 ਦਿਨ, ਠੀਕ ਹੈ। ਲਗਾਤਾਰ ਵੀਰੇ 15-20 ਦਿਨ ਪਾਉਣ ਤੋਂ ਬਾਅਦ ਤੁਹਾਡੀ ਗਾਂ ਨੇ ਸਹੀ ਹੀਟ 'ਚ ਆਉਣਾ ਗਾ, ਤਾਰ ਲੰਮੀ ਦਊਗੀ ਜਮਾਂ ਪਾਣੀ ਵਾਲੀ ਕੰਚ ਵਰਗੀ। ਤੇ ਅੱਜ ਮਿਕਸ ਕਰਨਾ, ਦੂਜੇ ਦਿਨ ਪਈ ਕਰਨੀ ਆ, ਤੀਜੇ ਦਿਨ ਪਈ ਕਰਨੀ ਆ। ਤੇ ਇਹਦੇ ਨਾਲ ਵੀਰੇ ਬਹੁਤ ਪਸ਼ੂ ਰਹਿ ਗਏ, ਰਿਪੀਟਰ ਬਹੁਤ ਗਾਵਾਂ ਰਹਿ ਗਈਆਂ ਫਾਰਮੂਲੇ ਦੇ ਨਾਲ। ਤੇ ਬਾਕੀ ਆਪਾਂ ਦੇਖੋ, ਇਹ ਨਹੀਂ ਤਾਂ ਨਾ ਵੀ ਹਰੇਕ ਤੇ ਫਾਰਮੂਲਾ ਹੀ ਕੰਮ ਕਰਦਾ, ਹਰੇਕ ਦੀ ਬੋਡੀ ਰਿਕੁਆਇਰਮੈਂਟ ਹੁੰਦੀ ਹੈ ਅਲੱਗ-ਅਲੱਗ ਵੀਰੇ, ਚੱਕਰ ਹੁੰਦਾ ਹੈਗਾ। ਤੇ ਪਰ ਆਪਾਂ ਕਹਿੰਦੇ ਵੱਧ ਹੀ ਯੂਜ਼ ਕੀਤਾ ਹੈਗਾ, ਤੇ ਹੋਰ ਵੀ ਵੀਰੇ ਕਈ ਫਾਰਮੂਲੇ ਨੇ, ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਇਹੀ ਯੂਜ਼ ਕਰਦੇ ਹੁੰਦੇ ਆ, ਤੇ ਹੋਰ ਕਈ ਲੋੜ ਪਈ ਨਹੀਂ ਆਪਾਂ ਨੂੰ ਹੁਣ ਤੱਕ, ਸਾਰੇ ਪਸ਼ੂ ਇਸੇ ਨਾਲ ਹੀ ਰਹਿ ਗਏ। ਤੇ ਆਪਾਂ ਨੇ ਵੀਰੇ ਇਹ ਪਾਊਡਰ ਹਮੇਸ਼ਾ ਪਹਿਲਾਂ CRS powder ਲੈ ਕੇ 2.5 ਕਿਲੋ, ਦੋ ਡੱਬੇ ਸ਼ੱਕਰੋਮਿਨ ਦੀਆਂ ਤੇ ਤਿੰਨ ਪਾਊਡਰ ਨੇ ਆਪਣੇ ਬਰਤਨ ਦੇ ਵਿੱਚ ਹੀ ਮਿਕਸ ਕਰ ਲੈਣੇ ਨੇ ਆਪਾਂ ਸਾਰਾ ਸਮਾਨ। ਇਹ ਪਾਉਣ ਤੋਂ ਬਾਅਦ ਤੁਹਾਡਾ ਪਸ਼ੂ ਪੱਕਾ ਰਹੂ ਵੀਰੇ, ਤੇ ਬਹੁਤ ਵਧੀਆ ਰਿਜ਼ਲਟ ਆ। ਬਾਕੀ ਜੋ ਪਾਊਡਰ ਆ ਵੀਰੇ CRS ਦਾ ਰਿਜ਼ਲਟ ਇਹਦਾ ਤਾਂ ਅਲੱਗ ਹੀ ਆ, ਹਨਾ। ਜੋ CRS powder ਦਾ ਰਿਜ਼ਲਟ ਆ ਵੀਰੇ, ਸਾਰਿਆਂ ਨਾਲੋਂ ਵੱਖਰਾ ਪਾਊਡਰ ਨਾਲੋਂ ਰਿਜ਼ਲਟ ਆ ਯਾਰ, ਪਤਾ ਨਹੀਂ ਇਹਦਾ ਕੀ ਪਾਇਆ ਹੋਇਆ ਨਾ ਪਾਇਆ ਹੋਇਆ, ਸਾਰਿਆਂ ਨਾਲੋਂ ਬੈਟਰ ਰਿਜ਼ਲਟ ਹੈ ਇਹਦਾ, ਬਹੁਤ ਵਧੀਆ। ਤੇ ਇਕੱਲਾ ਡੇਲੀ ਵੀਰੇ ਤੁਸੀਂ ਟੀਨ ਦੇ ਵਿੱਚ ਪਾਊਡਰ ਇਹ ਪਾ ਸਕਦੇ ਹੋਗੇ, ਤੇ ਇਹਦੇ ਨਾਲ ਤੁਹਾਡੇ ਬਹੁਤ ਪਸ਼ੂ ਰਹਿਣਗੇ, ਰਿਪੀਟਰ ਵੀ ਨਹੀਂ ਹੁੰਦੇ ਹੈਗੇ। ਠੀਕ ਹੈ, ਵੀਡੀਓ ਅੱਗੇ ਸ਼ੇਅਰ ਕਰ ਦਿਓ ਜੀ।